ਗੁਰਬਾਣੀ ਦੇ ਅੰਦਰ ਇੱਕ ਬੜਾ ਪਿਆਰਾ ਬਚਨ ਆਉਂਦਾ ਹੈ। ਹਜ਼ੂਰ ਕਹਿੰਦੇ ਨੇ, ਸੁਲਹੀ ਖਾਂ ਆਇਆ। ਜਿਸ ਵੇਲੇ ਸੁਲਹੀ ਖਾਂ ਆਪਣੀਆਂ ਫੌਜਾਂ ਲੈ ਕੇ ਆ ਰਿਹਾ ਹੈ, ਹਮਲੇ ਦੇ ਲਈ ਉਹਨੇ ਤਿਆਰੀਆਂ ਕੀਤੀਆਂ। ਸਾਡੇ ਕੋਲ ਖਬਰ ਆਈ, ਸਾਡੇ ਕੋਲ ਖਬਰ ਆਈ, ਸਾਨੂੰ ਸਿੱਖਾਂ ਨੇ ਸਲਾਹ ਦਿੱਤੀ। ਉਹਨਾਂ ਆਖਿਆ, ਸੱਚੇ ਪਾਤਸ਼ਾਹ, ਵੈਰੀ ਦੁਸ਼ਮਣ ਹਮਲਾ ਕਰਨ ਦੇ ਲਈ ਆ ਰਿਹਾ ਤੇ ਜਿਹੜਾ ਹਮਲਾ ਕਰਨ ਦੇ ਲਈ ਆ ਰਿਹਾ ਉਹ ਲਿਹਾਜ਼ ਨਹੀਂ ਕਰੇਗਾ, ਤੁਸੀਂ ਕਿਰਪਾ ਕਰੋ, ਕੋਈ ਯਤਨ ਕਰੋ। ਪਹਿਲੀ ਸਲਾਹ ਦਿੱਤੀ ਕਿ ਕੋਈ ਚਿੱਠੀ ਪੱਤਰ ਉਹਨਾਂ ਦੇ ਨਾਲ ਕਰ ਲਈਏ ਕਿ ਉਹਦੇ ਨਾਲ ਰਾਹ ਦੇ ਵਿੱਚ ਹੀ ਸੁਲ੍ਹਾ ਹੋ ਜਾਵੇ। ਦੂਜਾ ਸਲਾਹ ਹੋਈ ਵੀ ਦੋ ਬੰਦੇ ਅੱਗੋਂ ਦੀ ਭੇਜ ਦਈਏ, ਚਲੋ ਉਹਦੇ ਨਾਲ ਸੁਲ੍ਹਾ ਹੋ ਜਾਵੇ। ਤੀਜੀ ਇਹ ਸਲਾਹ ਕੀਤੀ ਗਈ ਵੀ ਕੁਝ ਹੋਰ ਜਿਹੜਾ ਰਾਹ ਹੈ ਉਹ ਕੱਢ ਲੈਣਾ ਚਾਹੀਦਾ। ਪਰ ਗੁਰਦੇਵ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਉਂਦੇ ਨੇ, ਉਹ ਕਹਿੰਦੇ ਨੇ, ਮੈਂ ਇੱਕ ਹੀ ਪ੍ਰਭੂ ਪਿਆਰੇ ਦਾ ਆਸਰਾ ਲਿਆ, ਉਸ ਆਸਰੇ ਨੇ ਮੇਰੀ ਪਿੱਠ ਨਹੀਂ ਲੱਗਣ ਦਿੱਤੀ। ਪ੍ਰਥਮੇ ਮਤਾ ਜੇ ਪੱਤਰ ਹੀ ਚਲਾਵੋਂ, ਦੁਤੀਏ ਮਤਾ ਦੋਇ ਮਾਣਕ ਪਹੁੰਚਾਵੋਂ, ਤ੍ਰਿਤੀਏ ਮਤਾ ਕਿਛ ਕਰੂੰ ਉਪਾਇਆ, ਮੈਂ ਸਭ ਕਿਛ ਛੋੜ ਪ੍ਰਭ ਤੂੰ ਹੀ ਤੇ ਆਇਆ। ਹੇ ਪ੍ਰਭੂ, ਮੈਂ ਸਾਰੇ ਉਪਾਵ ਤਿਆਗ ਕੇ ਬਸ ਤੇਰਾ ਆਸਰਾ ਲਿਆ। ਕੋਈ ਸੈਨ, ਕੋਈ ਸਕਾ ਸੰਬੰਧੀ ਮਨੁੱਖ ਦੇ ਨਾਲ ਨਹੀਂ ਨਿਭਦਾ। ਪਾਤਸ਼ਾਹ ਜੀ ਕਹਿੰਦੇ ਨੇ।